ਤੋਂ announcement ਕਰਵਾਈ ਗਈ ਹੈ, ਜਿਸ 'ਚ ਪਿੰਡ ਦੇ ਲੋਕਾਂ ਨੂੰ ਤਾਰ ਪਾਰਲੀ ਕਣਕ ਦੀ ਜਲਦ ਵਾਢੀ ਕਰਨ ਲਈ ਕਿਹਾ ਗਿਆ। ਕੋਈ ਵੀ ਸ਼ੱਕੀ ਹਰਕਤ ਦਿਖਣ ਤੇ ਪੁਲਿਸ ਤੇ BSF ਨੂੰ ਦੱਸਣ ਦੀ ਅਪੀਲ ਕੀਤੀ ਗਈ ਹੈ।
ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ, ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ
ਕਿ ਜਿਹੜੇ ਤਾਰੋਂ ਪਾਰ ਜ਼ਮੀਨ ਦੀ ਫਸਲ ਵਿੱਚ ਹੈਗੀ ਆ, ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਬੜੇ ਚੁਕੰਨੇ ਹੋ ਕੇ ਰਹਿਣਾ, ਜੇ ਕੋਈ ਹਰਕਤ ਮਾੜੀ ਲੱਭਦੀ ਆ, ਥਾਣੇ ਰਿਪੋਰਟ ਦੇਣੀ ਆ, BSF ਨੂੰ ਦੱਸਣਾ ਹੈ।
ਉਧਰ announcement ਤੋਂ ਬਾਅਦ ਪਿੰਡ ਦੇ ਲੋਕ ਸਹਿਮੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਜੰਗ ਹੋਈ ਤਾਂ ਉਹ ਆਪਣੇ ਬੱਚਿਆਂ ਤੇ ਪਸ਼ੂਆਂ ਦੇ ਨਾਲ ਕਿੱਥੇ ਜਾਣਗੇ। ਹਾਲਾਂਕਿ ਲੋਕਾਂ ਨੂੰ ਰਾਤ ਵੇਲੇ ਪਹਿਰਾ ਦੇਣ ਦੀ ਵੀ ਨਸੀਹਤ ਦਿੱਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ ਤਾਂ ਕਿ ਦੋਵਾਂ ਦੇਸ਼ਾਂ ਦਾ ਨੁਕਸਾਨ ਨਾ ਹੋਵੇ।
BSF ਨੇ ਕਿਹਾ ਵੀ 2 ਦਿਨ ਚ ਕਣਕ ਕੁਣਕ ਵੱਢ ਲਓ ਆਪਣੀ ਜਿਹੜੀ ਹੈਗੀ ਹੈ ਫਸਲ ਜਿੰਨੀ ਉਹ ਕਲੀਅਰ ਕਰ ਲਓ। 28 ਤਰੀਕ ਦਿੱਤੀ ਸੀ, 1 ਤਰੀਕ ਬਾਅਦ ਇੱਕ ਦਿਨ ਵੱਧ ਗਿਆ, 29 ਹੋ ਗਈ ਹੈ। ਅੱਜ ਤੱਕ ਉਹਨਾਂ ਨੇ ਕਿਹਾ ਜੋ ਬਾਰਡਰ ਤੇ ਆਪਣੀ ਕਣਕ ਹੈ ਵੱਢੋ। ਬਾਕੀ ਲੋਕਾਂ 'ਚ ਕੋਈ ਇਹੋ ਜਿਹੀ ਗੱਲ ਨਹੀਂ, ਪਰ ਹੋਇਆ ਬਹੁਤ ਮਾੜਾ ਜੋ ਉਹਨਾਂ ਕੀਤਾ, ਇਹਦਾ ਜਵਾਬ ਤੇ ਦੇਣਾ ਚਾਹੀਦਾ ਇਹਨੂੰ।
ਇੱਕਦਮ ਫਸਲ ਦੀ ਵਾਢੀ ਲਈ ਕੀਤੇ ਐਲਾਨ ਤੋਂ ਬਾਅਦ ਕਿਸਾਨਾਂ 'ਚ ਤਣਾਅ ਜ਼ਰੂਰ ਹੈ, ਕਿਉਂਕਿ ਇੰਨੇ ਘੱਟ ਸਮੇਂ 'ਚ ਤੂੜੀ ਬਣਾਉਣ ਵਾਲੀਆਂ ਮਸ਼ੀਨਾਂ ਦਾ ਸਾਰੇ ਕਿਸਾਨਾਂ ਨੂੰ ਮਿਲ ਜਾਣਾ ਮੁਸ਼ਕਿਲ ਹੈ। ਹਾਲਾਂਕਿ BSF ਵੱਲੋਂ ਅਜਿਹੀ ਕੋਈ ਵੀ ਅਧਿਕਾਰਿਤ ਅਪੀਲ ਕਿਸਾਨਾਂ ਨੂੰ ਨਹੀਂ ਕੀਤੀ ਗਈ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, News18.
Pahalgam ਹਮਲੇ ਤੋਂ ਬਾਅਦ ਪਠਾਨਕੋਟ 'ਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਜੰਗ ਦੀ ਸਥਿਤੀ ਦੇ ਮੱਦੇਨਜ਼ਰ ਸਰਹੱਦ ਨੇੜੇ ਰਹਿਣ ਵਾਲੇ ਕਿਸਾਨਾਂ ਦੇ ਵੱਲੋਂ ਕਣਕ ਦੀ ਵਾਢੀ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਜੰਗ ਦੇ ਹਾਲਤ ਬਣਦੇ ਹਨ ਤਾਂ ਉਹ ਦੇਸ਼ ਲਈ BSF ਦੇ ਨਾਲ ਦੁਸ਼ਮਣਾਂ ਨਾਲ ਲੜਨਗੇ। ਉਹਨਾਂ ਕਿਹਾ ਕਿ ਪਹਿਲਗਾਮ ਹਮਲੇ ਲਈ ਪਾਕਿਸਤਾਨ ਨੂੰ ਢੁਕਵਾਂ ਜਵਾਬ ਦੇਣਾ ਬਹੁਤ ਜ਼ਰੂਰੀ ਹੈ।
ਅਜੇ ਤੇ ਮਾਹੌਲ ਠੀਕ ਹੈ ਜੀ, ਇਹ ਤੇ ਕੋਈ ਇਹੋ ਜਿਹੀ ਨਹੀਂ ਹੈ। ਬਾਕੀ ਲੋਕੀ ਫਸਲ ਕਟਾਈ ਕਰ ਰਹੇ ਆ ਜਲਦੀ ਤੋਂ ਜਲਦੀ ਕਿ ਮਾਹੌਲ ਖਰਾਬ ਹੋਣ ਦਾ ਚਾਂਸ ਹੈ।
ਇਹ ਜਿਹੜਾ ਹਮਲਾ ਜੰਮੂ ਹੋਣ ਦੇ ਕਾਰਨ ਨਾ ਥੋੜ੍ਹਾ ਜਿਹਾ ਦੁਨੀਆ ਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ, ਜਿਹਦੇ ਕਾਰਨ ਕਿ BSF ਨੇ ਲੋਕਾਂ ਨੂੰ ਕਿਹਾ ਕਿ ਜਿਹੜੀ ਬਾਰਡਰ ਦੇ ਪਾਰ ਕਣਕਾਂ ਆ ਤੇ ਟਾਈਮ ਸਮੇਂ ਸਿਰ ਵੱਢੇ ਜਾਏ। ਉਹਦੇ ਬਾਅਦ ਅੱਜ ਤੱਕ ਤਾਂ ਕੋਈ ਸਾਨੂੰ ਕੋਈ ਸੰਦੇਸ਼ ਨਹੀਂ ਆਇਆ ਇਹਦੇ ਤੇ ਵਧੀਆ ਚੱਲ ਰਿਹਾ ਹੈ।
ਜੋ ਖਬਰਾਂ ਆ ਰਹੀਆਂ ਉਹਦੇ ਲਿਹਾਜ਼ ਨਾਲ ਕੋਈ ਡਰ ਖਤਰਾ?
ਖਬਰਾਂ ਨਾਲ ਹੀ ਲੋਕ ਗੁੰਮਰਾਹ ਹੋਏ ਆ।
ਵੱਧਦੇ ਤਣਾਅ ਵਿਚਾਲੇ ਪੰਜਾਬ ਦੇ ਸਰਹੱਦੀ ਪਿੰਡਾਂ 'ਚ ਦਹਿਸ਼ਤ ਦਾ ਮਾਹੌਲ ਹੈ। ਸਰਹੱਦੀ ਪਿੰਡਾਂ 'ਚ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਪਿੰਡ ਦੇ ਗੁਰੂ ਘਰਾਂ ਤੋਂ announcement ਕੀਤੀਆਂ ਜਾ ਰਹੀਆਂ ਨੇ।
ਕਿ ਜਿਹੜੇ ਤਾਰੋਂ ਪਾਰ ਜ਼ਮੀਨ ਦੀ ਫਸਲ ਵਿੱਚ ਹੈਗੀ ਆ, ਉਹ ਛੇਤੀ ਤੋਂ ਜਲਦੀ।